ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਸੀਗਾ ਦਿੱਲੀ ਟੂਰ ਦਾ ਦੂਜਾ ਦਿਨ ਅਤੇ ਅੱਜ ਅਸੀਂ ਤੁਹਾਨੂੰ ਮੈਟਰੋ ਦੇ ਬਾਰੇ ਦੱਸਾਂਗੇ, ਮੈਟਰੋ ਦਾ ਸਫ਼ਰ ਕਰਾਵਾਂਗੇ ਕਿ ਦਿੱਲੀ ਦੇ ਵਿੱਚ ਮੈਟਰੋ ਦੇ ਕੀ ਹਾਲਾਤ ਨੇ। ਅਤੇ ਅਸੀਂ ਮੈਟਰੋ 'ਤੇ ਚੜ੍ਹਨ ਵਾਸਤੇ ਸਭ ਤੋਂ ਪਹਿਲਾਂ ਗਏ ਅਸੀਂ ਲਿਫਟ 'ਚ। ਫਿਰ ਲਿਫਟ ਤੋਂ ਉਤਰੇ ਤਾਂ ਅਸੀਂ ਮੈਟਰੋ ਸਟੇਸ਼ਨ ਦੇ ਅੰਦਰ ਵੜੇ। ਮੈਟਰੋ ਸਟੇਸ਼ਨ ਦੇ ਅੰਦਰ ਵੜਦੇ ਸਾਰ ਹੀ ਅਸੀਂ ਦੇਖਿਆ ਕਿ ਕੁਝ ਪਿਆਰੇ ਪਿਆਰੇ ਬੱਚੇ ਉੱਥੋਂ ਦੀ ਜਾ ਰਹੇ ਸੀ ਅਤੇ ਹੋਰ ਵੀ ਕਈ ਯਾਤਰੀ ਜਾ ਰਹੇ ਸੀਗੇ। ਅਸੀਂ ਹੌਲੀ ਹੌਲੀ ਅੱਗੇ ਵੱਧਦੇ ਗਏ ਅਤੇ ਦੇਖਿਆ ਕਿ ਇੱਕ ਮੈਟਰੋ ਆ ਰਹੀ ਸੀ ਅਤੇ ਅਸੀਂ ਉਹ ਮੈਟਰੋ ਨੂੰ ਦੇਖਣ ਲੱਗ ਗਏ। ਉਹ ਮੈਟਰੋ ਬਹੁਤ ਸੋਹਣੀ ਸੀ ਅਤੇ ਮੈਟਰੋ ਸਟੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਸਾਫ਼ ਸਫਾਈ ਸੀ ਅਤੇ ਅਸੀਂ ਆਲੇ ਦੁਆਲੇ ਦਾ ਮੈਟਰੋ ਸਟੇਸ਼ਨ ਦੇ ਵਿੱਚ ਸਾਰਾ ਘੁੰਮ ਕੇ ਦੇਖਿਆ ਕਿ ਬਹੁਤ ਜ਼ਿਆਦਾ ਵਧੀਆ ਸੀ ਸਭ ਕੁਛ। ਅਤੇ ਉਹ ਜਿਵੇਂ ਹੀ ਮੈਟਰੋ ਰੁਕੀ ਅਤੇ ਅਸੀਂ ਉਹ ਮੈਟਰੋ ਦੇ ਅੰਦਰ ਐਂਟਰ ਕੀਤਾ ਅਤੇ ਉਹ ਮੈਟਰੋ ਅੰਦਰ ਬਹੁਤ ਹੀ ਜ਼ਿਆਦਾ ਸੋਹਣੀ ਸੀ ਅਤੇ ਉਹਦੇ ਵਿੱਚ ਬਹੁਤ ਜ਼ਿਆਦਾ ਯਾਤਰੀ ਬੈਠੇ ਹੋਏ ਸੀ ਅਤੇ ਬੱਚੇ ਵੀ ਉਛਲ ਕੂਦ ਕਰ ਰਹੇ ਸੀਗੇ। ਅਤੇ ਉਹ ਮੈਟਰੋ ਦੇ ਵਿੱਚ ਮੈਟਰੋ ਦਾ ਸਫ਼ਰ ਬਹੁਤ ਵਧੀਆ ਅਤੇ ਸਭ ਤੋਂ ਸਸਤਾ ਹੈ। ਇੰਨੀ ਠੰਡੀ ਹਵਾ ਆਉਂਦੀ ਪਈ ਸੀ ਮੈਟਰੋ ਦੇ ਅੰਦਰ, ਏ ਸੀ ਲੱਗੇ ਹੋਏ ਸੀਗੇ ਅਤੇ ਬਾਰ ਬਾਰ ਉਹ ਕੰਪਿਊਟਰ ਹੁੰਦੇ ਨੇ ਜੋ ਬੋਲ ਬੋਲ ਕੇ ਮਤਲਬ ਦੱਸ ਰਹੇ ਸੀਗੇ ਕਿ ਹੁਣ ਇਹ ਸਟੇਸ਼ਨ ਹੈ, ਇਹ ਸਟੇਸ਼ਨ ਹੈ, ਕਿ ਤੁਸੀਂ ਗੇਟ ਤੋਂ ਪਰਾਂ ਹੋ ਕੇ ਰਹੋ ਜਾਂ ਕਿਵੇਂ ਰਹੋ, ਕਿਵੇਂ ਨਾ ਰਹੋ। ਅਤੇ ਮੈਟਰੋ ਦੇ ਅੰਦਰ ਬਹੁਤ ਯਾਤਰੀ ਆਪਦਾ ਆਪਦਾ ਕੰਮ ਕਰ ਰਹੇ ਸੀ ਕੋਈ। ਅਤੇ ਫਿਰ ਅਸੀਂ ਅੱਗੇ ਵੱਧਦੇ ਗਏ ਅਤੇ ਫਿਰ ਅਸੀਂ ਆਪਦੇ ਸਟੇਸ਼ਨ 'ਤੇ ਪਹੁੰਚ ਗਏ ਸੀਗੇ ਜਿੱਥੇ ਕਿ ਅਸੀਂ ਉਤਰਨਾ ਸੀ। ਫਿਰ ਸਾਨੂੰ ਕੰਪਿਊਟਰ ਨੇ ਦਿਸ਼ਾ ਨਿਰਦੇਸ਼ ਦਿੱਤੇ ਕਿ ਹੁਣ ਇਹ ਸਟੇਸ਼ਨ ਆਉਣ ਵਾਲਾ ਹੈ ਅਤੇ ਤੁਸੀਂ ਕਿਰਪਾ ਗੇਟ ਤੋਂ ਪਰਾਂ ਹੋ ਕੇ ਖੜ੍ਹੇ ਹੋ ਜਾਓ। ਫਿਰ ਜਿਵੇਂ ਹੀ ਸਟੇਸ਼ਨ ਆਇਆ, ਗੇਟ ਦਰਵਾਜ਼ਾ ਖੁੱਲ੍ਹਿਆ ਅਤੇ ਅਸੀਂ ਉੱਤਰ ਗਏ ਉੱਥੇ ਜਾ ਕੇ ਮੈਟਰੋ ਸਟੇਸ਼ਨ 'ਤੇ। ਅਤੇ ਟ੍ਰੇਨ ਤੋਂ ਬਹੁਤ ਸਾਰੇ ਯਾਤਰੀ ਉਤਰੇ ਅਤੇ ਅਸੀਂ ਵੀ ਆਪਦੇ ਸਫ਼ਰ ਦੀ ਤਰਫ ਅੱਗੇ ਵੱਧਦੇ ਗਏ। ਇਹ ਨੇ ਦਿੱਲੀ ਮੈਟਰੋ ਦੇ ਹਾਲਾਤ ਅਤੇ ਮੈਂ ਤੁਹਾਨੂੰ ਸਭ ਨੂੰ ਇਹ ਸੁਜੈਸਟ ਕਰੂੰਗੀ ਕਿ ਦਿੱਲੀ ਮੈਟਰੋ ਦੇ ਵਿੱਚ ਜਾਓ ਤੁਸੀਂ, ਇੱਕ ਵਾਰ ਸਫ਼ਰ ਕਰਕੇ ਜ਼ਰੂਰ ਦੇਖੋ। ਇਹ ਬਹੁਤ ਵਧੀਆ ਸਰਕਾਰ ਦੀ ਤਰਫੋਂ ਚਲਾਈ ਗਈ ਮੈਟਰੋ ਹੈ। ਇਹ ਅੰਡਰਗਰਾਊਂਡ ਮੈਟਰੋ ਸੀਗੀ ਜੋ ਕਿ ਇਹ ਮੈਟਰੋ ਸੀ। ਧੰਨਵਾਦ ਜੀ।